ਤਸਵੀਰਾਂ ਤੁਹਾਨੂੰ ਹੁਣ ludhiana ਦੇ ਦੂਜੇ ਸਪੌਟ ਦੀਆਂ ਦਿਖਾ ਰਹੇ ਹਾਂ। ਜੇਕਰ ਗੱਲ ਕਰੀਏ ਸਪੌਟ ਦੀ ਤਾਂ ਸਪੌਟ ਬਿਲਕੁਲ ਪਾਰਕ ਦੇ ਪਿੱਛੇ ਦੇਖ ਸਕਦੇ ਹੋਵੋਗੇ ਮੇਰੇ ਤੇ ਇਹ ludhiana ਦਾ ਭਾਈ ਬਾਲਾ ਸਿੰਘ ਚੌਂਕ ਹੈ, ਜਿੱਥੇ ਪਾਣੀ ਕੁਝ ਇਸ ਪੱਧਰ ਤੇ ਭਰਿਆ ਹੋਇਆ ਹੈ ਕਿ ਜਿੱਥੇ ਇੱਕ ਸਾਈਡ ਲੇਨ ਨਿਕਲਦੀ ਹੈ ਤਾਂ ਉਹ ਇਸ ਸਮੇਂ ਬਿਲਕੁਲ ਪਾਣੀ ਦੇ ਵਿੱਚ ਡੁੱਬੀ ਹੋਈ ਪਾਣੀ ਦੇਖ ਸਕਦੇ ਹੋ ਵੀ ਲੋਕ ਕਿਸ ਤਰੀਕੇ ਨਾਲ ਉੱਥੇ ਤੁਹਾਨੂੰ ਲੰਘਦੇ ਹੋਏ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਾਫੀ ਜ਼ਿਆਦਾ ਜਿਹੜਾ ਕਿ ਇੱਥੇ ਭਰਿਆ ਹੋਇਆ, ਗੱਡੀਆਂ ਦਾ ਜਿਹੜਾ ਲੰਘਣਾ ਉਹ ਵੀ ਇਸ ਸਮੇਂ ਥੋੜ੍ਹਾ ਜਿਹਾ ਔਖਾ ਹੋ ਰਿਹਾ। ਜੇਕਰ ਗੱਲ ਕਰੀਏ punjab ਦੀ ਤਾਂ ਪੂਰੇ punjab ਦੇ ਵਿੱਚ ਹੀ ਪਾਣੀ ਹੀ ਪਾਣੀ ਜਿਹੜਾ ਕੀ ਹੈ ਇਸ ਸਮੇਂ ਹੋਇਆ ਹੋਇਆ ਹੈ। ਤਸਵੀਰਾਂ ਤੁਹਾਨੂੰ ਹੁਣ ludhiana ਦੇ ਦੂਜੇ ਸਪੌਟ ਦੀਆਂ ਦਿਖਾ ਰਹੇ ਹਾਂ। ਜੇਕਰ ਗੱਲ ਕਰੀਏ ਸਪੌਟ ਦੀ ਤਾਂ ਸਪੌਟ ਬਿਲਕੁਲ ਪਾਰਕ ਦੇ ਪਿੱਛੇ ਦੇਖ ਸਕਦੇ ਹੋਵੋਗੇ ਮੇਰੇ ਤੇ ਇਹ ludhiana ਦਾ ਭਾਈ ਬਾਲਾ ਸਿੰਘ ਚੌਂਕ ਹੈ, ਜਿੱਥੇ ਪਾਣੀ ਕੁਝ ਇਸ ਪੱਧਰ ਤੇ ਭਰਿਆ ਹੋਇਆ ਹੈ ਕਿ ਜਿੱਥੇ ਇੱਕ ਸਾਈਡ ਲੇਨ ਨਿਕਲਦੀ ਹੈ ਤਾਂ ਉਹ ਇਸ ਸਮੇਂ ਬਿਲਕੁਲ ਪਾਣੀ ਦੇ ਵਿੱਚ ਡੁੱਬੀ ਹੋਈ ਤਸਵੀਰ ਨਜ਼ਰ ਆ ਰਹੀ ਹੈ। ਤੇ ਉਸ ਰੋਡ ਦੀ ਗੱਲ ਕਰੀਏ ਜਿਹੜੀ ਰੋਡ ਟੂਵਰਡ ਪੱਖੋਵਾਲ ਰੋਡ ਨੂੰ ਜਾ ਕੇ ਕਨੈਕਟ ਕਰਦੀ ਹੈ ਤਾਂ ਬਿਲਕੁਲ ਤੁਸੀਂ ਪਾਣੀ ਦੇਖ ਸਕਦੇ ਹੋ ਵੀ ਲੋਕ ਕਿਸ ਤਰੀਕੇ ਨਾਲ ਉੱਥੇ ਤੁਹਾਨੂੰ ਲੰਘਦੇ ਹੋਏ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਾਫੀ ਜ਼ਿਆਦਾ ਜਿਹੜਾ ਕਿ ਇੱਥੇ ਭਰਿਆ ਹੋਇਆ, ਗੱਡੀਆਂ ਦਾ ਜਿਹੜਾ ਲੰਘਣਾ ਉਹ ਵੀ ਇਸ ਸਮੇਂ ਥੋੜ੍ਹਾ ਜਿਹਾ ਔਖਾ ਹੋ ਰਿਹਾ ਕਿਉਂਕਿ ਪਾਣੀ ਇਸ ਪੱਧਰ 'ਤੇ ਭਰਿਆ ਹੋਇਆ, ਹਰੇਕ ਨੂੰ ਫਿਕਰ ਹੁੰਦਾ ਹੈ ਵੀ ਕਿਤੇ ਪਾਣੀ ਉਸਦੀ ਗੱਡੀ ਦੇ ਵਿੱਚ ਜਿਹੜਾ ਕਿ ਨਾ ਵੜ ਜਾਵੇ, ਉਸਦੇ ਇੰਜਨ ਦੇ ਵਿੱਚ ਪਾਣੀ ਜਿਹੜਾ ਕਿ ਨਾ ਵੜੇ। ਇਸ ਕਰਕੇ ਕਿਤੇ ਨਾ ਕਿਤੇ ਸੋਚ ਕੇ ਜਿਹੜਾ ਕੀ ਹੈ ਵਿਅਕਤੀ ਉਹ ਗੱਡੀ ਆਪਣੀ ਕੱਢਦਾ ਤੇ ਬਾਈਕ ਸਵਾਰ ਜਿਹੜਾ ਕੀ ਹੈ ਉਹ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਸੋਚਦਾ ਹੋਇਆ ਨਜ਼ਰ ਆ ਰਿਹਾ ਵੀ ਇਸ ਜਗ੍ਹਾ ਤੋਂ ਜਿਹੜਾ ਕੀ ਹੈ ਮੈਂ ਆਪਣਾ ਬਾਈਕ ਕੱਢਾਂ ਜਾਂ ਬਿਲਕੁਲ ਨਾ ਕੱਢਾਂ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਥਾਵਾਂ ਉੱਤੇ ਭਰਦਾ ਹੋਇਆ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ, ਉਹ ਕਾਫੀ ਔਖੀ ਸਥਿਤੀ ਜਿਹੜੀ ਕੀ ਹੈ ਇਸ ਸਮੇਂ ਬਣਦੀ ਪਈ ਹੈ। ਤੇ ਜੇਕਰ ਗੱਲ ਕਰੀਏ punjab ਦੀ ਤਾਂ ਪੂਰੇ punjab ਦੇ ਵਿੱਚ ਹੀ ਪਾਣੀ ਹੀ ਪਾਣੀ ਜਿਹੜਾ ਕੀ ਹੈ ਇਸ ਸਮੇਂ ਹੋਇਆ ਹੋਇਆ। ਕਈ ਜਗ੍ਹਾਵਾਂ ਜਿਹੜੀਆਂ ਨੇ ਉਹ ਹੜ੍ਹ ਪੀੜਿਤ ਨੇ ਅਤੇ ਕੁਛ ਜਗ੍ਹਾ ਦੇ ਉੱਤੇ ਭਾਰੀ ਬਰਸਾਤ ਕਰਕੇ ਪਾਣੀ ਜਿਹੜਾ ਕੀ ਹੈ ਇਕੱਠਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਰਸਤਾ ਹੈ ਫਿਰੋਜ਼ ਗਾਂਧੀ ਮਾਰਕੀਟ ਨੂੰ ਜਾਂਦਾ ਹੈ ਤੇ ਵੱਡੇ ਵੱਡੇ ਦਫ਼ਤਰ ਜਿਹੜੇ ਨੇ ਇੱਥੇ ਮੌਜੂਦ ਨੇ। ludhiana ਇੰਪਰੂਵਮੈਂਟ ਟਰਸਟ ਦਾ ਜਿਹੜਾ ਕੀ ਆ ਉਹ ਵੀ ਦਫ਼ਤਰ ਇੱਥੇ ਮੌਜੂਦ ਹੈ। ਤੇ ਉਹ ਜੇਕਰ ਗੱਲ ਕਰੀਏ ਇੰਪਰੂਵਮੈਂਟ ਦੀ ਤਾਂ ਇੰਪਰੂਵਮੈਂਟ ਇਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਕੀ ਆ ਪਾਣੀ ਇਹ ਸੜਕਾਂ ਉੱਤੇ ਭਰਿਆ ਹੋਇਆ। ਇਹ ਉਹ ਮਾਰਕੀਟ ਹੈ ਜਿਹੜੀ ਸ਼ੇਅਰ ਮਾਰਕੀਟ ludhiana ਦੀ ਰਨ ਕਰਦੀ ਹੈ। ਇੱਥੇ ਵੱਡੇ ਵੱਡੇ ਬੈਂਕ ਮੌਜੂਦ ਨੇ। ludhiana ਇੰਪਰੂਵਮੈਂਟ ਟਰਸਟ ਦਾ ਖੁਦ ਦਫ਼ਤਰ ਵੀ ਜਿਹੜਾ ਕੀ ਹੈ ਇੱਥੇ ਮੌਜੂਦ ਹੈ, ਪਰ ਪਾਣੀ ਕੁਝ ਇਸ ਪੱਧਰ ਤੇ ਭਰਿਆ ਹੋਇਆ ਹੈ ਕਿ ਤੁਸੀਂ ਲੋਕ ਇਸ ਸਮੇਂ ਖੱਜਲ ਹੁੰਦੇ ਹੋਏ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਇੱਕ ਮਹਿਲਾ ਜਿਹੜੀ ਕੀ ਹੈ ਕਾਫੀ ਖੱਜਲ ਹੋ ਕੇ ਇਸ ਰਸਤੇ ਨੂੰ ਜਿਹੜਾ ਕੀ ਹੈ ਪਾਰ ਕਰ ਰਹੀ ਹੈ। ਤੇ ਗੱਡੀਆਂ ਦੀ ਜੇਕਰ ਗੱਲ ਕਰੀਏ, ਗੱਡੀਆਂ ਵੀ ਕਾਫੀ ਔਖੇ ਹੋ ਕੇ ਜਿਹੜੀਆਂ ਇੱਥੋਂ ਲੰਘ ਰਹੀਆਂ ਨੇ ਤੇ ਕੁਝ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਵੀ ਲੰਘਣਾ ਕਾਫੀ ਔਖਾ ਹੋ ਰਿਹਾ ਹੈ। ਪਾਣੀ ਇਸ ਤਰੀਕੇ ਨਾਲ ਭਰਿਆ ਹੋਇਆ, ਲੋਕਾਂ ਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਅਸੀਂ ਇਸ ਰਸਤੇ ਤੋਂ ਜਿਹੜਾ ਕੀ ਹੈ ਉਹ ਲੰਘਣਾ ਕਿਸ ਤਰੀਕੇ ਨਾਲ ਹੈ। ਪਰ ਇਸ ਸਮੇਂ ਉਹ ਅਗਲਾ ਉਸੇ ਹਾਲਾਤ ਵਿੱਚ ਲੰਘਣ ਦੀ ਕੋਸ਼ਿਸ਼ ਕਰ ਰਿਹਾ ਕਿ ਪਾਣੀ ਇੰਨਾ ਜ਼ਿਆਦਾ ਇੱਥੇ ਭਰਿਆ ਹੋਇਆ, ਪਰ ਫਿਰ ਵੀ ਜਿਨ੍ਹਾਂ ਨੇ ਕੰਮਾਂ ਤੇ ਜਾਣਾ ਹੈ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਜਿਹੜਾ ਕੀ ਹੈ ਕੰਮ ਤੇ ਪਹੁੰਚਣਾ ਹੀ ਹੈ। ਤਾਂ ਉਹ ਤਸਵੀਰ ਹੈ ਇਸ ਸਮੇਂ ਤਾਂ ਇੱਕ ਵਾਰ ਦਿਖਾਉਣਾ ਚਾਹੂੰਗਾ, ਜਿੱਥੇ ਇੱਕ ਵਿਅਕਤੀ ਦੀ ਜਿੱਥੇ ਉਹ ਐਕਟਿਵਾ ਵੀ ਬੰਦ ਹੁੰਦੀ ਹੋਈ ਨਜ਼ਰ ਆਈ ਹੈ, ਧੱਕਾ ਲਾ ਕੇ ਰੇੜਨ ਦੀ ਕੋਸ਼ਿਸ਼ ਇਸ ਸਮੇਂ ਕੀਤੀ ਜਾ ਰਹੀ ਹੈ। ਤਾਂ ਇੱਕ ਵਿਅਕਤੀ ਉੱਥੋਂ ਦੀ ਸਾਹਮਣੇ ਆ ਰਿਹਾ, ਤਾਂ ਉਸ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕਿਹਨਾਂ ਹਾਲਾਤਾਂ ਵਿੱਚ ਉੱਥੋਂ ਦੀ ਲੰਘਿਆ, ਤੇ ਕਿਉਂਕਿ ਉਹ ਵਿਅਕਤੀ ਜਿਹੜਾ ਹੈ ਉਹ ਲੋਕਾਂ ਨੂੰ ਦੱਸਦਾ ਹੋਇਆ ਆ ਰਿਹਾ ਵੀ ਬਾਈ ਅੱਗੇ ਨਾ ਜਾਓ, ਅੱਗੇ ਪਾਣੀ ਬਹੁਤ ਜ਼ਿਆਦਾ ਹੈ। ਤੇ ਉਹ ਹਾਲਾਤ ਤੁਸੀਂ ਇਸ ਸਮੇਂ ਦੇਖ ਸਕਦੇ ਹੋ। ਇਹ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਬਾਹਰ ਵਾਲੀ ਸੜਕ ਹੈ ਜਿਹੜੀ ਪੱਖੋਵਾਲ ਰੋਡ ਨੂੰ ਤੇ ਫਿਰੋਜ਼ ਗਾਂਧੀ ਮਾਰਕੀਟ ਨੂੰ ਜੋੜਦੀ ਹੈ। ਤਾਂ ਇਹ ਲੁਧਿਆਣੇ ਦਾ ਮਾਡਲ ਗ੍ਰਾਮ ਏਰੀਆ ਹੈ ਜੀ, ਜਿੱਥੇ ਇਸ ਸਮੇਂ ਪਾਣੀ ਦੇ ਹਾਲਾਤ ਵੀ ਦੇਖ ਸਕਦੇ ਹੋ ਵੀ ਬਰਸਾਤ ਹੋਈ ਹੈ ਤੇ ਕਿਸ ਪੱਧਰ ਤੇ ਪਾਣੀ ਜਿਹੜਾ ਕੀ ਹੈ ਇੱਥੇ ਭਰਿਆ ਹੋਇਆ। ਤੇ ਗੱਲ ਕਰੀਏ ਤਾਂ ਇੱਥੋਂ ਵਹੀਕਲ ਕੱਢਣੇ ਵੀ ਕਾਫੀ ਜ਼ਿਆਦਾ ਔਖੇ ਨੇ, ਤੇ ਜਿੱਦਾਂ ਗੱਡੀਆਂ ਤੁਸੀਂ ਲੰਘਦੀਆਂ ਹੋਈਆਂ ਦੇਖ ਸਕਦੇ ਹੋ ਵੀ ਪਾਣੀ ਕਾਫੀ ਜ਼ਿਆਦਾ ਭਰਿਆ ਹੋਇਆ, ਗੱਡੀਆਂ ਨੂੰ ਵੀ ਲੰਘਣਾ ਇੱਥੇ ਔਖਾ ਹੋ ਰਿਹਾ, ਤੇ ਟੂ ਵੀਲਰਸ ਵਾਸਤੇ ਤਾਂ ਬਿਲਕੁਲ ਇੱਕ ਚੁਣੌਤੀ ਤੋਂ ਘੱਟ ਨਹੀਂ ਹੈ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਟ੍ਰੈਫਿਕ ਵੀ ਜਿਹੜਾ ਨਾਲ ਦੀ ਨਾਲ ਲੱਗਦਾ ਹੋਇਆ, ਜਿੱਥੇ ਨਜ਼ਰ ਆਉਂਦਾ ਹੈ ਕਿ ਗੱਡੀਆਂ ਖੜ੍ਹ ਜਾਂਦੀਆਂ ਨੇ ਕਿਉਂਕਿ ਪਾਣੀ ਇੰਨਾ ਹੈ ਤੇ ਸੋਚ ਕੇ ਜਿਹੜਾ ਕੀ ਹੈ ਇਸ ਰਸਤੇ ਤੋਂ ਜਿਹੜਾ ਕੱਢਣਾ ਪੈਂਦਾ। ਤਾਂ ਇਹ ਮਾਡਲ ਗ੍ਰਾਮ ਏਰੀਆ ਹੈ, ਬੋਰਸ਼ ਏਰੀਆ ਗਿਣਿਆ ਜਾਂਦਾ ਹੈ, ਤੇ ਜਦੋਂ ਉਸ ਏਰੀਏ ਦੇ ਇਸ ਤਰੀਕੇ ਦੇ ਹਾਲਾਤ ਹੋਣ, ਇੱਕ ਵਾਰੀ ਇੱਧਰ ਦਿਖਾਉਣੀਆਂ ਚਾਹੂੰਗਾ ਜਿੱਥੇ ਗਲੀਆਂ ਇੰਨੀਆਂ ਭਰੀਆਂ ਨੇ, ਫੋਰਚੂਨਰ ਵਰਗੀ ਗੱਡੀ ਨੂੰ ਵੀ ਜਿਹੜਾ ਕੀ ਹੈ ਸੋਚ ਕੇ ਲੰਘਣਾ ਜਿਹੜੀ ਆ ਪੈ ਰਿਹਾ। ਤਾਂ ਪਾਣੀ ਬਹੁਤ ਭਰਿਆ ਹੋਇਆ ਜੀ ਲੁਧਿਆਣਾ ਸ਼ਹਿਰ ਦੇ ਵਿੱਚ।